ਸਰਦੂਲਗੜ੍ਹ ਆ ਰਿਹਾ ਸੀਗਾ, ਰਸਤੇ 'ਚ ਨਾਲੀ ਦੇ ਤਕਰੀਬਨ ਲਗਭਗ ਪਾਸ ਹੀ ਸੀਗਾ, ਉੱਥੋਂ ਇੱਕ ਡਿੱਗਿਆ ਪਰਸ ਮਿਲਿਆ ਸੀਗਾ।
ਠੀਕ ਹੈ।
ਉਸ ਤੋਂ ਬਾਅਦ ਮੈਂ ਗਰੁੱਪ 'ਚ ਪਾਇਆ ਸਰਦੂਲਗੜ੍ਹ, ਕਿਸੇ ਦੋਸਤ ਨੂੰ ਮੈਂ ਵੀ ਯਾਰ ਆਹ ਪਰਸ ਮਿਲਿਆ, ਆਹ ਉਹਦੇ ਡਾਕੂਮੈਂਟ ਆਲੂਪੁਰ ਦੇ ਕੋਈ ਹੈਗੇ ਆ ਬੰਦੇ, ਤੇ ਵੀ ਉਹਨਾਂ ਨੂੰ ਕੋਈ ਜੇ ਤੇਰੇ ਨਜ਼ਦੀਕੀ ਜਾਂ ਕੋਈ ਦੋਸਤ ਹੈਗਾ ਤਾਂ ਤੂੰ ਉਹਨਾਂ ਨੂੰ ਭੇਜ ਦੇ ਤੇ ਉਹ ਲਿਜਾ ਸਕਣ, ਆਪਣੇ ਕੋਲੇ ਪਿਆ ਮੈਂ ਸਾਰੇ ਡਾਕੂਮੈਂਟ ਵਗੈਰਾ।
ਠੀਕ ਹੈ। ਠੀਕ।
ਤੇ ਉਹ ਅੱਜ ਆ ਬਾਈ ਲੈਣ ਆਏ ਆ ਤੇ ਆ ਇਹਨਾਂ ਦੇ ਕੋਲੇ ਆ ਪਰਸ ਆਪਾਂ ਇਹਨਾਂ ਨੂੰ ਦੇ ਰਹੇ ਆ। ਹਲੋ ਜੀ ਭਰਾ।
ਬਹੁਤ ਬਹੁਤ ਧੰਨਵਾਦ ਵੀਰੇ,
ਬਿਲਕੁਲ।
ਅਹ ਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਬਹੁਤ ਜ਼ਰੂਰੀ ਡਾਕੂਮੈਂਟ ਸੀ ਮੈਨੂੰ ਮਿਲੇ। ਰਵਿੰਦਰ ਸਿੰਘ ਹੈ ਜੀ।
ਅਹ ਆਲੂਪੁਰ ਤੋਂ?
ਹਾਂਜੀ, ਆਲੂਪੁਰ ਤੋਂ।
ਕਿੱਥੇ ਗੁੰਮ ਹੋਇਆ ਸੀ ਤੁਹਾਡਾ ਪਰਸ?
ਇਹ ਜੀ ਇਹ ਬਸ ਜਾਈ ਜਾਂਦੇ ਸੀ ਆਣੂ ਮੰਡੀ ਚੋਂ ਪੈਸੇ ਕਢਾਏ ਸੀ H D F C bank ਚੋਂ।
ਸਰਦੂਲਗੜ੍ਹ।
ਹਾਂਜੀ, ਗੱਡੀ ਵਾਲੇ ਨੂੰ ਡਰਾਈਵਰ ਰੱਖਿਆ, ਉਹਨੂੰ ਪੈਸੇ ਫੜਾਉਣੇ ਸੀਗੇ, ਉਹਦੇ ਕਰਕੇ ਬਸ ਕਾਹਲ ਕਾਹਲ ਚ ਹੱਥੋਂ ਨਿਕਲ ਗਿਆ ਕਿਤੇ।
ਬਸ ਉੱਥੇ ਹੀ ਡਿੱਗ ਗਿਆ ਕਿਤੇ, ਬੈਂਕ ਚੋਂ ਪੈਸੇ ਕਢਾ ਕੇ ਜੋ ਜੇਬ ਚ ਪਾਉਣ ਲੱਗੇ ਆ, ਉਦੋਂ ਹੀ ਡਿੱਗ ਗਿਆ ਕੋਲੇ।
ਅੱਛਾ, ਪਤਾ ਨਹੀਂ ਲੱਗਿਆ ਤੁਹਾਨੂੰ?
ਹਾਂਜੀ,
ਹਾਂ, ਪਤਾ ਨਹੀਂ ਲੱਗਿਆ।
ਪੈਸੇ ਕਿੰਨੇ ਸੀ?
ਪੈਸੇ
ਪੈਸੇ ਤਾਂ ਜੀ ਸੱਤ ਕੋਈ ਛੇ ਛੇ ਹਜ਼ਾਰ ਪੰਜਾਹ ਰੁਪਏ ਸੀ ਮੇਰੇ ਹਿਸਾਬ ਨਾਲ।
ਪੈਸਿਆਂ ਦਾ ਦੁੱਖ ਹੈ ਜਾਂ ਅ, ਖੁਸ਼ੀ ਹੈ ਵੀ ਕਾਗਜ਼ਾਤ?
ਨਹੀਂ ਨਹੀਂ, ਬਸ ਆਹੀ ਆਪਾਂ ਨੂੰ ਪੈਸਿਆਂ ਦਾ ਕੋਈ ਚੱਕਰ ਨੀ। ਮੈਂ ਤਾਂ ਪਹਿਲਾਂ ਗੱਡੀ ਯੂਨੀਅਨ ਚ ਗਰੁੱਪ ਨਹੀਂ ਜੀ, ਉਹ ਚ ਵੀ ਪਾ ਰੱਖਿਆ ਸੀ, ਮੈਂ ਪੈਸੇ ਰੱਖ ਲਾਂ, ਮੇਰਾ ਡਾਕੂਮੈਂਟ ਦੇ ਦੇਣਾ।
ਡਾਕੂਮੈਂਟਸ ਕਿਹੜੇ ਕਿਹੜੇ ਸੀ ਇਹਦੇ ਚ?
ਆਰ ਸੀ ਪੈਨ ਕਾਰਡ ਜੀ, ਲਾਇਸੈਂਸ ਸੀਗਾ ਮੇਰਾ ਖੁਦ, ਤੇ ਏਟੀਐਮ ਸੀਗੇ, ਕ੍ਰੈਡਿਟ ਕਾਰਡ ਸੀ, ਤੇ ਮਤਲਬ ਕਿ ਪਰਸਨਲ ਚੀਜ਼ਾਂ ਸੀ ਸਾਰੀਆਂ ਜੀ।
ਸਾਰੀਆਂ ਪਰਸਨਲ।
ਹਾਂਜੀ।
ਸੋ ਤੁਹਾਡੀ ਕਿਵੇਂ ਗੱਲਬਾਤ ਹੋਈ ਬਾਈ ਦੇ ਨਾਲ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ?
ਵੀ ਇਹ ਜੀ ਸਾਡੇ ਪਿੰਡ ਦਾ ਇੱਕ ਬਾਬਾ ਜੀ, ਉਹਨਾਂ ਉਹਨੇ ਸਾਨੂੰ ਦੱਸਿਆ ਕਿ ਇਹ ਚੀਜ਼ਾਂ ਮਿਲੀਆਂ, ਉਹਨੇ ਸਰਦੂਲਗੜ੍ਹ ਲਿਆ ਸੀ, ਉਹਨਾਂ ਦੇ ਥਰੂ ਉਹਨਾਂ ਨੂੰ ਫੋਨ ਕੀਤਾ, ਫਿਰ ਵੀਰ ਦਾ ਨੰਬਰ ਮਿਲਿਆ, ਏਦਾਂ ਕਰਕੇ ਨੰਬਰ ਮਿਲਿਆ ਜੀ। ਫਿਰ ਇਹਨਾਂ ਨਾਲ ਗੱਲ ਕੀਤੀ, ਇਹਨਾਂ ਨੇ ਫਿਰ ਕਿਹਾ ਕਿ ਮੇਰੇ ਕੋਲ ਹੀ ਪਰਸ ਲਾਇਆ ਜੀ।
ਅ, ਕਾਗਜ਼ ਪੂਰੇ ਨੇ ਪੂਰੇ ਸਾਰੇ ਡਾਕੂਮੈਂਟਸ ਵਗੈਰਾ ਸਾਰੇ ਮਿਲ ਗਏ ਤੁਹਾਨੂੰ?
ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ ਪੂਰੇ।
ਕੀ ਕਹਿਣਾ ਚਾਹੋਗੇ ਅੱਗੇ ਵਾਸਤੇ ਵੀ ਥੋੜਾ ਬਹੁਤ ਧਿਆਨ ਜ਼ਰੂਰ ਰੱਖਣਾ
ਇਹ ਤਾਂ ਜ਼ਰੂਰ ਰੱਖਣਾ ਚਾਹੀਦਾ ਜੀ।
ਧਿਆਨ ਤਾਂ ਰੱਖਾਂ ਜੀ, ਬਾਕੀ ਬਾਈ ਦਾ ਧੰਨਵਾਦ, ਸਾਨੂੰ ਮਿਲ ਗਏ ਤੇ ਡਾਕੂਮੈਂਟ।
ਬਹੁਤ ਬਹੁਤ ਧੰਨਵਾਦ ਵੀਰੇ। ਨਹੀਂ ਤਾਂ ਅੱਜ ਕੱਲ੍ਹ ਦੇ ਟਾਈਮ 'ਚ ਇਹ ਚੀਜ਼ਾਂ ਮਿਲਦੀਆਂ ਨਹੀਂ ਜੀ, ਇੱਕ ਵਾਰੀ ਚੀਜ਼ ਗੁੰਮ ਹੋ ਜਾਏ ਫਿਰ ਨਹੀਂ ਮਿਲਦੀ।
ਠੀਕ ਹੈ।